ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਟਰੈਕਟਰ ਤੇ ਟਰੈਕਟਰ ਜੌਂਡੀਅਰ, ਸੋਨਾਲੀਕਾ, 3511, ਆਇਸ਼ਰ ਸਭ 911, ਹਰ ਤਰ੍ਹਾਂ ਦੇ ਟਰੈਕਟਰ ਮਿਲ ਜਾਣਗੇ। ਤੇ ਸ਼ਰਮਾ ਜੀ, ਇੱਥੋਂ ਤੇ ਟਰੈਕਟਰ ਮੁੱਕਦੇ ਨਹੀਂ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਸ਼ਰਮਾ ਜੀ, ਕਰ ਦਿਓ ਵੱਡੇ ਆਫਰ।
ਕੋਸ਼ਿਸ਼ ਕਰਾਂਗੇ ਯਾਰ, ਵਾਅਦਾ ਰਿਹਾ ਤੇਰੇ ਨਾਲ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਆ, ਤਲਵੰਡੀ ਸਾਬੋ ਬਾਈ 19 ਤਰੀਕ 8ਵਾਂ ਮਹੀਨਾ 2024।
ਆਈ ਫੜ ਲਾ ਭਾਵੇਂ।
ਹਾਂ
ਕੋਸ਼ਿਸ਼ ਕਰਾਂਗੇ ਵੀਰੇ ਮਾਲਕ ਦੇ ਉੱਤੋਂ ਦੀ ਹੋ ਕੇ ਜਾਇਜ਼ ਜਾਂ ਰੇਟ ਦੱਸਣ ਦੀ। ਠੀਕ ਹੈ ਗੱਲ ਆ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ ਗੱਲ ਆ। ਤੇ ਅੱਜ ਟਰੈਕਟਰ ਹੋਣਗੇ ਬਾਈ ਕੁਲਵਿੰਦਰ ਦੇ, ਮਲੋਟ ਵਾਲਿਆਂ ਦੇ, ਠੀਕ ਹੈ, ਆਪਣੇ ਮਿੱਤਰਾ ਭਰਾ ਉੱਤੋਂ ਦੀ ਵੀ ਹੋ ਜਾਂਦੇ ਕਈ ਵਾਰ ਆਪਾਂ ਇਹਨਾਂ ਦੇ, ਪਰ ਆਪਾਂ ਉੱਤੇ ਕੈਮਰਾ ਕਰਦੇ ਹੁੰਦੇ ਆ ਜਿੱਥੇ ਆਪਣਾ ਜ਼ੋਰ ਹੋਵੇ, ਐਵੇਂ ਹਰ ਇੱਕ ਤੇ ਨਹੀਂ ਕਰਦਾ।
ਹਾਂ,
ਆਹ ਦੇਖ ਲਓ, ਇਹ ਆਹ ਦੇਖ ਲਓ, ਆਹ ਦੇਖ ਲਓ, ਫਲਾਣਾ ਨਾ, ਜਿੱਥੇ ਜ਼ੋਰ ਜਿਹੜਾ ਟਰੈਕਟਰ ਤੇ ਲੈ ਕੇ ਦੇ ਸਕਦਾ ਤੁਹਾਨੂੰ ਵੀਰੇ, ਉਹੀ ਟਰੈਕਟਰ ਦਿਖਾਉਂਦੇ ਬਾਈ।
ਠੀਕ ਆ, ਵਧੀਆ ਵੀਰੇ, ਵਧੀਆ ਵਧੀਆ।
ਜਾਇਜ਼ ਰੇਟ ਦੱਸੇਗਾ ਲੈ ਵੀਰੇ।
ਜੈ ਜਮਾਂ ਸਰ ਰੱਖੋ ਜਮਾਂ।
ਜੌਂਡੀਅਰ ਦਾ ਪਹਿਲਾਂ ਤਾਂ 52 4 2011 ਮਾਡਲ ਹੈ। ਨੰਬਰ ਕੁਲਵਿੰਦਰ ਕਿੱਥੋਂ ਦਾ?
ਨੰਬਰ ਸਰਸੇ ਦਾ ਐਨਓਸੀ ਮਿਲ ਜੂ।
ਐਨਓਸੀ ਮਿਲ। ਟਾਇਰ ਤਾਂ ਕੁਲਵਿੰਦਰ ਜਮਾ ਤਾਜੇ ਆ,
ਉਹ ਨਵੇਂ।
ਤੇ ਟਾਇਰ ਤਾਂ ਜਮਾ ਤਾਜੇ ਭਾਈ ਸਰਦਾ। ਚਾਰੇ ਟਾਇਰ ਬਾਈ ਜੀ ਗੁੱਡੀਅਰ ਦੇ, ਕੋਈ ਦੇਸੀ ਕੰਪਨੀ ਨਹੀਂ। ਡੰਡਾ ਫੱਟੀ ਛੱਤਰੀ ਸਭ ਕੁਝ ਨਾਲ ਆ ਵੀਰੇ। ਡਬਲ ਪੀਟੀਓ ਟਾਇਰ, ਡਬਲ ਕਲੱਚ ਹੁੰਦਾ ਬਾਈ, 2 ਸਪੀਡ। ਪੁਰਾਣਾ ਟਰੈਕਟਰ ਕੱਟਿਆ ਜਾਊ ਬਾਈ। ਠੀਕ ਹੈ ਗੱਲ।
ਲੋਨ ਫਾਈਨੈਂਸ ਵੀ ਹੋ ਜੂਗਾ।
ਨਾਲੇ ਢਿੱਡ ਵਾਲਾ ਬਾਈ
11 ਮਾਡਲ, ਹਾਂ 11 ਪਾਵਰ ਸਟੀਅਰਿੰਗ। 4,15,000 ਲਿਖੀ ਬੈਠਾ। ਕਿੰਨੇ ਦਾ? 3 ਲੱਖ,
3,90,000 ਦਾ ਦੇ ਦਾਂਗੇ।
3 ਲੱਖ, 3,80,000 ਦਾ।
ਅਸੀਂ ਤਾਂ ਜ਼ਿਆਦਾ ਘਾਟਾ ਕਰਨਾ, ਘਾਟਾ ਨਾ ਕਰਿਆ ਕਰੋ ਸਾਡੇ ਨਾਲ, ਹਰ ਵਾਰੀ ਘਾਟਾ ਕਰ ਜਾਂਦੇ ਹੋ।
ਲੈ ਜਾਓ, ਲੈ ਜਾਓ, ਲੈ ਚੱਲ ਚੁੱਪ ਕਰ, ਬੋਲਣਾ ਆਪਾਂ ਵੀਡੀਓ ਬਣੀ ਜਾਂਦੀ, ਬੋਲੀ ਨਾ। 2004 ਮਾਡਲ ਆ ਵੀਰੇ, ਸੋਨਾਲੀਕਾ 750, ਸਾਰਾ ਰੀਜਨਲ, ਜਿਹੜੇ ਟਾਇਰ ਨੇ ਬਿਲਕੁਲ ਤਾਜ਼ੇ।
ਸਾਰਾ ਸਾਰਾ ਓਰੀਜਨਲ ਜਿੰਨਾ
ਇਧਰ ਆ ਦਿਖਾਈ ਦੇਖ ਨਾ, ਜਮਾ ਨਵੇਂ ਟਾਇਰ ਆ ਵੀਰੇ। 2004 ਮਾਡਲ ਆ, 2,65,000 ਲਿਖੀ ਬੈਠਾ। ਡਬਲ ਕਲੱਚ ਟਰੈਕਟਰ ਆ, ਡੰਡਾ ਫੱਟੀ ਛਤਰੀ ਹੈਗੀ ਆ, ਸਿੰਪਲ ਸਟੀਅਰਿੰਗ ਚ ਆ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋਣਾ ਨਹੀਂ।
ਨਹੀਂ ਹੁੰਦਾ ਜੀ।
2 ਪੁਆਇੰਟ ਲਿਖੀ ਬੈਠਾ। ਕਿੰਨੇ ਦਾ?
40,000 ਦਾ ਦੇ ਦਾਂਗੇ।
30,000 ਦਾ ਤਾਂ ਮੈਂ ਦੋ ਤਿੰਨ ਵਾਰੀ ਕਹਿਤਾ।
ਜੇ ਤੁਸੀਂ ਕਹੇ ਤਾਂ ਠੀਕ ਆ, ਤੁਹਾਡੀ ਗੱਲ ਸਿਰ ਮੱਥੇ, ਪਰ 40,000 ਦਾ ਦੇ ਦਾਂਗੇ। ਟਰੈਕਟਰ ਵੇਖੋ, ਟਰੈਕਟਰ 12 ਮਾਡਲ ਟਰੈਕਟਰ ਵੀ ਨਹੀਂ ਇੰਨੀ ਕੰਡੀਸ਼ਨ ਦਾ।
30,000 ਦਾ ਨਾ ਘਟੀ, ਮੌਕੇ ਤੇ ਨਾ ਘਟੀ ਉਹ ਯਾਰ ਕੋਈ ਗੱਲ ਨਹੀਂ, ਤਾਈਓ ਤਾਂ ਮੈਂ ਕਿਹਾ ਮੈਂ 30,000, ਤਾਈਓ 30,000 ਕਹੀਏ ਨਾ, ਨਹੀਂ 1,80,000 ਨਾ ਕਹਿੰਦਾ, 2.30 ਦਾ ਲੈ ਜਾਓ।
ਕੰਡੀਸ਼ਨ ਵੇਖੋ ਟਰੈਕਟਰ ਦੀ।
ਦੋ ਤੀਹ।
ਆ ਜਾ ਬਾਈ। ਉਦੋਂ ਬਾਅਦ 2006 ਮਾਡਲ ਆ, ਚੌਂਕੜਾ ਇਹਦਾ ਵੀ ਨਵਾਂ ਵੀਰੇ ਆ।
ਟਾਇਰ ਬਾਈ ਜਮਾ ਨਵੇਂ ਆ, ਤਾਜ਼ੇ ਆ ਵੀਰੇ। ਆ ਦੇਖੋ, ਇਹਦੇ ਰੂਮ ਨਹੀਂ ਆਈ ਵੀ ਟਾਇਰਾਂ ਤੇ ਪਈਆਂ, ਠੀਕ ਹੈ। ਚਾਰੇ ਟਾਇਰ ਪਿਛਲੇ ਬਾਈ ਜੇਕੇ ਦੇ ਮੂਹਰਲੇ ਪਿਛਲੇ, ਹਾਂ ਪਿਛਲੇ ਗੁੜੀਆ ਦੇ ਮੂਹਰਲੇ ਜੇਕੇ ਦੇ, ਸਾਰਾ ਓਰੀਜਨਲ ਆ ਬਾਈ।
ਇਹ ਪਿਛਲੇ ਗੁੜੀਅਰ ਅਗਲੇ ਜੇਗੇ, ਮੂਰਲੇ ਜੇਗੇ।
ਡਬਲ ਕਲੱਚ ਟਰੈਕਟਰ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋਣਾ ਨਹੀਂ। ਸਾਈਡ ਗੇਅਰ ਟਰੈਕਟਰ ਆ, 2006 ਮਾਡਲ ਆ, 2.5 ਲੱਖ ਦਾ,
ਨਹੀਂ ਜੀ, 55,000 ਦਾ ਦੇ
2.5 ਲੱਖ ਦਾ ਲੈ ਜਾਓ, ਜਿਹੜਾ ਮੂੰਹ ਚੋਂ ਨਿਕਲਦਾ ਚੱਕ ਤੇ ਚੱਕੋ। ਲੈ ਵੀਰੇ, ਬਿਲਕੁਲ ਨਵਾਂ ਟਰੈਕਟਰ, ਪਾਵਰ ਮੈਕਸ 55 HP, 55 HP ਵਾਲਾ ਟਰੈਕਟਰ ਆ ਜੀ।
ਝੋਟਾ ਗਿਆ
ਡੈਕ ਡੁੱਕ ਲੱਗਿਆ, ਝੋਟਾ ਗੇਅਰ, 3 ਸਪੀਡ ਆ ਕਿ 4 ਸਪੀਡ ਆ ਇਹ? 4 ਸਪੀਡ ਟਰੈਕਟਰ ਆ ਜੀ। ਟਾਇਰ ਹੈਗਾ ਬਈ 90 95 ਪੈਸੇ, ਸਾਰਾ ਸਮਾਨ ਆ, ਡੰਡਾ ਫੱਟੀ ਚਾਦਰੀ। ਕਿੰਨਾ ਕੁ ਚੱਲਿਆ ਇਹ?
700-800 ਘੰਟਾ
700 ਕਿ 800?
ਚੈੱਕ ਕਰ ਲਓ ਮਾੜਾ ਜਿਹਾ।
950 ਘੰਟੇ ਚੱਲਿਆ ਵੀਰੇ, 51 ਲਾ ਲਓ। ਜਮਾ ਨਵਾਂ ਟਰੈਕਟਰ ਆ ਬਾਈ, ਸ਼ੋਰੂਮ ਕੱਲੇ ਹਾਰ ਦੀ ਘਾਟ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। 6 ਲੱਖ ਤੇ 25,000 ਲਿਖਿਆ, 5 ਲੱਖ ਕਿੰਨੇ ਦਾ?
5,95,000 ਦਾ ਦੇ।
90,000 ਦਾ ਟਰੈਕਟਰ ਲੈ ਜਾਓ ਵੀਰੇ, ਮੌਕੇ ਤੇ ਹੋਰ ਦੇਖਾਂਗੇ ਜੇ ਹਿਸਾਬ ਚ ਆਇਆ ਕੰਮ। ਉਸ ਤੋਂ ਬਾਅਦ ਆ ਗਿਆ ਜੀ ਕਾਲੇ ਢਿੱਡ ਵਾਲਾ, ਇਹ ਕੱਢਦਾ ਤੂੜੀ ਵਾਲੀ ਦੀ ਮਸ਼ੀਨ ਦੇ ਚਿੱਪ,
ਸਾਰੇ ਕਿਸੇ ਦੇ ਕੱਢਦਾ ਹੈ
ਪਾਵਰ ਸਟੀਅਰਿੰਗ ਆ ਬਾਈ, ਟਾਇਰ ਬਿਲਕੁਲ ਤਾਜ਼ੇ। ਇੰਨੇ ਪੈਸੇ ਕਿੱਥੋਂ ਲੈ ਕੇ ਆਏ ਹੋ? ਕਿ ਚੋਰੀ ਚੋਰੀ ਕਰਕੇ ਲਿਆਓ ਟਾਇਰ ਯਾਰ? ਹੈਂ ਓਏ ਕੁਲਵਿੰਦਰ, ਕਿ ਚੋਰੀ ਚੋਰੀ ਕੀਤੀ ਹੈ ਯਾਰ? ਭੈਣ ਚੋ ਸਾਰੇ ਟਰੈਕਟਰਾਂ ਦੇ ਟਾਇਰ ਨਵੇਂ ਯਾਰ, ਜਮਾ ਤਾਜ਼ੇ ਟਾਇਰ ਯਾਰ।
ਕਿਸੇ ਨਵੇਂ ਨਵੇਂ ਪਾਉਣੇ ਪਈ, ਅਸੀਂ ਪੁਰਾਣਾ ਪਾਉਂਦੇ ਹੀ ਨਹੀਂ, ਅਸੀਂ ਪੁਰਾਣਾ।
ਆ ਦੇਖੋ ਬੁੜੀ, ਆ ਦੇਖ, ਇਹ ਆ ਦੇਖ, ਆ ਦੇਖ, ਜਮਾ ਤਾਜ਼ੇ ਟਾਇਰ ਆ। ਮੈਂ ਫੁੱਦੂ ਜੀ ਕੰਪਨੀ ਨਹੀਂ ਬਾਈ, ਚਾਰੇ MRF ਦੇ ਕੋਕਾ ਪੀਸ ਟਰੈਕਟਰ ਆ, ਡੈਕ ਡੁੱਕ ਜਾਂ ਵਿੱਚੇ ਆ, 3 ਸਪੀਡ ਟਰੈਕਟਰ ਆ ਵੀਰੇ, 3 ਸਪੀਡ ਆ, ਡੰਡਾ ਫੱਟੀ ਸਭ ਕੁਝ ਨਾਲ, ਡੈਕ ਡੁੱਕ ਜਾਂ ਵਿੱਚੇ ਆ।
ਚਾਰੇ ਐਮਆਰ, ਚਾਰੇ ਐਮਆਰ, ਸਾਰਾ ਰੀਜਨਲ, ਸਾਰਾ ਰੀਜਨਲ ਹੈ।
8 ਮਾਡਲ ਆ ਬਾਈ, ਸਾਰਾ ਓਰੀਜਨਲ, ਕਿਤੋਂ ਰਿੰਗ ਪੇਂਟ ਨਹੀਂ ਹੋਇਆ। 4,95,000 ਲਿਖੀ ਹੋਈ ਥਾਂ, ਕਹਿੰਦੇ 4.5
4,70,000।
60 ਨਾ ਯਾਰ ਕੋਈ ਗੱਲ ਨੀ, ਫਿਰ ਕਲਮ ਲਾ ਦੇ, ਲਾ ਦੇ, ਮਾਰ ਦੇ, ਬੁਰਸ਼ ਮਾਰ ਦੇ।
ਨਹੀਂ, 70,000। ਟਰੈਕਟਰ ਤੇ ਕਲਮ ਵੀ ਨੀ ਲੱਗੀ, ਟਰੈਕਟਰ ਵੀ ਲੱਗਣਾ, ਡਬਲ ਡਿਸਟ੍ਰੀਬਿਊਟਰ ਕਾਹਤੋਂ ਮਰ ਗਏ?
60,000 ਦਾ ਲੈ ਜਾਓ ਵੀਰੇ, ਉਸ ਕਹੀ ਆਵੇ।
ਕੋਕਾ ਪੀਸ ਹੈ।
ਲੈ ਵੀਰੇ, ਆਹ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ ਬਾਈ, 404 ਘੰਟੇ ਚੱਲਿਆ ਸੀ ਨਾ ਇਹ,
ਨਹੀਂ ਜੀ, 188, 188 99।
188, 199 ਲਾ ਲਓ, ਜਮਾ ਨਵਾਂ ਵੀਰੇ, ਨਾਲ ਦੇ ਟਾਇਰ 99 ਪੈਸੇ, ਤੇ ਬਸ ਹਾਰ ਦੀ ਘਾਟ ਆ ਬਾਈ ਇਹ ਤੇ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
23 ਮਾਡਲ, ਅਗਲਾ ਹਿੱਸਾ ਵੱਡਾ, ਡਬਲ ਸ਼ੌਕਰ ਜੀ ਇਹਦੇ ਚ।
ਠੀਕ ਹੈ, ਠੀਕ ਠੀਕ ਹੈ। ਟੌਪ ਮਾਡਲ ਟਰੈਕਟਰ ਹੈ ਵੀਰੇ, ਜਿਹੜਾ ਜਮਾ ਸੈਂਟਰ ਗੇਅਰ ਆ, ਡਬਲ ਡਿਸਟ੍ਰੀਬਿਊਟਰ, ਸਾਰਾ ਸਮਾਨ ਆ। 188 99 ਘੰਟੇ ਕੀ ਹੁੰਦਾ ਚੱਲਿਆ, 50-60 ਘੰਟੇ ਦਾ ਬਾਈ ਯਾਰ, ਕੰਪਨੀ ਚੱਲੀ ਭੇਜ ਦਿੰਦੀ ਆ ਹਨਾ, ਕੰਪਨੀ ਚਲਾਉਂਦੀ ਆ 50-60 ਘੰਟੇ ਦਾ, 50-60 100 ਘੰਟੇ ਹੀ ਚੱਲਿਆ ਬਾਈ ਯਾਰ।
ਭੇਜ ਦੇ, ਭੇਜ ਭੇਜ ਚਲਾਉਣ ਸਾਡੇ
7 ਪੁਆਇੰਟ ਹੋ ਗਿਆ ਕਿੰਨੇ ਦਾ?
ਸਵਾ ਸੱਤ ਦਾ,
7,40,000 ਦਾ ਜੀ।
ਸਵਾ ਸੱਤ ਦਾ।
ਨਹੀਂ ਜੀ, ਨਹੀਂ ਜੀ, ਨਵਾਂ ਹੈ ਜੀ, ਜਮਾ ਜਮਾ ਨਵਾਂ ਜੀ।
ਬਾਈ ਮੰਨ, ਬਾਈ ਮੰਨ ਕੇ, ਭਰਾ ਮੰਨ ਕੇ। ਮੈਂ ਕਿਹਾ ਕੋਈ ਡਰ ਨਾ, ਪੈਸੇ ਵੀ ਨਵੇਂ ਦੇਵਾਂ, ਜਮਾ ਤਾਜ਼ੇ, ਕੋਈ ਪੱਟਾ ਨਹੀਂ ਹੋਣਾ।
ਨਹੀਂ, ਉਹ ਤਾਂ ਗੱਲ ਠੀਕ ਆ, ਪਰ ਟਰੈਕਟਰ ਦੀ ਕੰਡੀਸ਼ਨ ਦੇਖੋ।
ਦੇਖ ਲਈ ਕਿੰਨੇ ਦਾ
ਬਸ 40,000 ਦਾ ਮਾਨ ਤਾਨ ਕਰ ਲੈਣਾ ਮੌਕੇ ਤੇ, ਮਾਨ ਤਾਨ ਮੌਕੇ ਤੇ ਮਾਨ ਤਾਨ ਕਰ ਲੈਣਾ।
ਚਲਾ ਜਾਂ 30,000 ਦਾ ਲੈ ਜਾਓ ਬਾਈ ਯਾਰ, 30,000 ਦਾ ਲੈ ਜਾਓ ਬਸ ਆਪਣੇ ਨਾ ਐਂ ਤੋਂ ਬਾਅਦ। ਉਸ ਤੋਂ ਬਾਅਦ ਦੇ ਵਿੱਚ ਆ ਬਾਈ ਆ ਵੀ ਟਰੈਕਟਰ ਬਿਲਕੁਲ ਨਵਾਂ, ਨਾਲ ਦੇ ਟਾਇਰ ਬਾਈ 90 95 ਪੈਸੇ ਚੱਲਿਆ। ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਫਿਰ ਤੁਹਾਡੀ ਭੈਣ ਨੂੰ 319 ਘੰਟੇ ਚੱਲਿਆ ਭਰਾਵਾ, ਜਮਾ ਤਾਜ਼ਾ ਬਾਈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਬਾਈ ਜੀ।
300 300।
ਇਹਦੇ ਕਾਗਜ਼ ਵੀ ਨਹੀਂ ਲਏ ਟਰੈਕਟਰ ਤੋਂ, ਬਾਹਲੀ ਗੱਲ ਛੱਡੋ, ਠੀਕ ਹੈ। ਤੇ ਚਾਰੇ ਪਾਸੋਂ ਸਾਰੇ ਪੁਰਾਣਾ ਕੱਟਿਆ ਜੀ, ਲੋਨ ਫਾਈਨੈਂਸ ਹੋ ਜੂ। ਪੰਜਾਬ ਨੰਬਰ
ਹਾਂਜੀ, ਕਮਲ
855 ਵੀ ਪੰਜਾਬ ਨੰਬਰ ਸੀ ਬਾਈ। 22 ਮਾਡਲ ਆ ਬਾਈ, 2 ਸਪੀਡ ਟਰੈਕਟਰ ਆ, 2 ਸਪੀਡ, ਠੀਕ ਹੈ। ਸਿਕੰਦਰ ਮਾਡਲ ਆ, 6,35,000। ਕਿੰਨੇ ਦਾ?
ਪੂਰੇ 6 ਲੱਖ ਦਾ ਦੇ ਦੇਣਾ
ਨਾ, 5,90,000 ਦਾ ਟਰੈਕਟਰ ਲੈ ਜਾਓ, 45,000 ਘੱਟ ਗਿਆ ਵੀਰੇ, ਬਾਕੀ ਮੌਕਾ ਦੇਖਾਂਗੇ। ਉਹ ਤੋਂ ਬਾਅਦ ਆ ਗਿਆ ਬਾਈ ਆਹ ਸ਼ੌਂਕੀਆਂ ਬੰਦੇ, ਸ਼ੌਂਕੀ ਬੰਦਿਆਂ ਵਾਸਤੇ 911 ਚੌਂਕ ਬਾਈ।
911
ਟਾਇਰ ਇਹਦੇ ਵੀ ਪਿਛਲੇ ਨਵੇਂ ਆ, ਮੂਹਰਲੇ 80 85 ਪੈਸੇ ਆ।
ਯਾਰ। ਪੁਰਾਣੇ ਪਾਉਣੇ ਹੀ ਨਹੀਂ ਅਸੀਂ
ਮੈਨੂੰ ਲੱਗਦਾ ਯਾਰ ਮਾੜੇ ਵਪਾਰੀ ਦੇ ਟਰੈਕਟਰ ਜਿਵੇਂ ਤਾਂ ਬਤੰਦਰ ਟਾਇਰ ਹੀ ਹੋਣਗੇ ਯਾਰ, ਹੈਨਾ?
ਚਲੋ ਰੱਬ ਦਿੰਦਾ ਤਾਂ ਆਪਾਂ ਪਾਉਣੇ ਆ।
ਹਾਂ, ਪਰਮਾਤਮਾ ਦਿੰਦਾ, ਉਹਦੀ ਰਜ਼ਾ ਚ ਰਹਿ ਕੇ ਗੱਲ ਕਰੋ। 99 ਮਾਡਲ ਆ, ਪੰਜਾਬ ਨੰਬਰ ਆ, 265 ਲਿਖੀ ਬੈਠਾ, ਕਿੰਨੇ ਦਾ? ਇਹਦਾ ਤਾਂ ਤੈਨੂੰ ਪੁੱਛਣ ਦੀ ਲੋੜ ਹੀ ਨਹੀਂ ਮੈਨੂੰ ਤਾਂ।
ਚਲ ਤੁਹਾਨੂੰ ਪਤਾ, ਤੁਸੀਂ ਬੋਲਦੇ ਹੋ।
2 ਲੱਖ ਤੇ ਯਾਰ 40,000 ਦਾ ਲੈ ਜਾਓ, ਹਾਂ ਜਾਂ ਨਾ? ਆਹ ਥੋੜੇ ਜਿਹੇ ਪੈਸਿਆਂ ਵਾਲਾ ਬਾਈ, ਕਿਸੇ ਨੇ ਲੈਣਾ ਹੋਵੇ।
3511।
ਇਹ ਵੀ ਹੈਗਾ ਵਿੱਚ
35 11 ਬਾਈ, ਟਾਇਰ ਤਾਂ ਠੀਕ ਠਾਕ ਜੀ ਆ, 35 40 ਪੈਸੇ, 35 ਕੁ ਪੈਸੇ ਮੰਨੋ, 40 ਵੀ ਨਾ ਕਹੋ। HD tractor ਹੁੰਦਾ ਬਾਈ ਇਹ, 93 ਮਾਡਲ ਆ, ਸੈਲਫ ਸਟਾਰਟ ਆ, ਡੰਡਾ ਫੱਟੀ ਚੱਲਦੀ ਹੈਗੀ ਆ। 92,000 ਕਿੰਨੇ ਦਾ? 85,000 ਦਾ ਲੈ ਜਾਓ, 85,000 ਦਾ ਲੈ ਜਾਓ, ਕਬਾੜ ਦੇ ਮੁੱਲ ਦਾ ਹੀ ਆ ਵੀਰੇ। ਆ ਬਾਈ ਜੀ ਬਿਲਕੁਲ ਨਵਾਂ, 217 ਘੰਟੇ ਚੱਲਿਆ ਬਾਈ, ਕਾਗਜ਼ਾਂ ਦੇ ਲਹੇ ਨਹੀਂ, ਨਾਲ ਦੇ ਟਾਇਰ 95 ਪੈਸੇ ਆ ਵੀਰੇ, ਠੀਕ ਹੈ। ਨਵਾਂ ਟਰੈਕਟਰ ਹੈਗਾ 4,35,000 36,000 ਰੁਪਏ ਦਾ ਏਜੰਸੀ ਚੋਂ, ਠੀਕ ਹੈ। ਏਜੰਸੀ ਵਾਲਾ ਟਰੈਕਟਰ ਹੈ ਜੀ, ਹੱਥ ਪਾ ਕੇ ਲੈ ਜਾਓ ਬੇਸ਼ੱਕ।
ਪਾਵਰ ਤੇ ਤੇਲ ਬ੍ਰੇਕਾਂ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਜੀ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਚੱਲਿਆ ਹੈਗਾ ਜੀ 217 ਘੰਟੇ, ਬਿਲਕੁਲ ਨਵਾਂ ਵੀਰੇ, ਹੱਥ ਪਾ ਕੇ ਲੈ ਜਾਓ। 2 3,45,000 ਰੁਪਏ ਰੇਟ ਆ ਟਰੈਕਟਰ ਤੇ। ਲੋਨ ਜੇ ਜ਼ਮੀਨ ਹੋਈ ਤੁਹਾਡੇ ਕੋਲੇ ਤਾਂ ਬਾਈ ਆਧਾਰ ਕਾਰਡ ਲੈ ਆਇਓ, ਉਨੇ ਹੀ ਲੋਨ ਹੋ ਜੂ ਜਿੰਨੇ ਦਾ ਟਰੈਕਟਰ।